ਅਸੀਂ ਰਾਜ ਲੈਣਾ ਵਾ, ਵਰਲਡ ਤੇ ਰਾਜ ਕਰਨਾ ਖਾਲਸੇ ਨੇ, ਤੇ ਚੜ੍ਹਦੀ ਕਲਾ ਨਾਲ ਕਰਨਾ। ਸਤਿ ਸ੍ਰੀ ਅਕਾਲ। ਸਾਨੂੰ ਏਕਤਾ ਦੀ ਲੋੜ ਆ, ਪਾਰਟੀ ਬਾਜੀ ਦੀ ਲੋੜ ਨਹੀਂ। ਵਿਦਿਆਰਥੀਆਂ ਸਿੰਘਾਂ ਨੂੰ ਬੇਨਤੀ ਆ ਵੀ ਬਾਬਾ ਨਰਾਇਣ ਸਿੰਘ ਜੀ ਦਾ ਸਵੇਰੇ ਫੋਨ ਆਇਆ ਸੀ, ਬਾਬਾ ਜੀ ਕਹਿੰਦੇ ਚੜ੍ਹਦੀ ਕਲਾ ਨਾਲ ਫੌਜ ਤੁਹਾਡੇ ਨਾਲ ਖੜੀ ਆ, ਘੋੜਿਆਂ ਦੀ, ਗੱਡੀਆਂ ਦੀ, ਜਿਹੜੀ ਚੀਜ਼ ਦੀ ਵੀ ਲੋੜ ਪਊਗੀ ਅਸੀਂ ਤੁਹਾਡੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸ਼ਹੀਦਾਂ ਸ਼ਹੀਦ ਬਾਬਾ ਗੁਰਦਿਆਲ ਸਿੰਘ ਜੀ ਬੁੱਢਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਛੰਨੇ ਕਰੋੜੀ ਮਹਾਂਪੁਰਖਾਂ ਵੱਲੋਂ ਸਾਡੀ ਸੇਵਾ ਲਾਈ ਹੋਈ ਆ। ਅਸੀਂ ਇਹਨਾਂ ਨੌਜਵਾਨਾਂ ਨੂੰ ਇਹ ਵਧਾਈ ਦੇਣ ਆਏ ਆ। ਇਹਨਾਂ ਨੌਜਵਾਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਬਾਕੀ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਸਾਡੇ ਜਿੱਦਾਂ ਸਾਡੇ ਜਵਾਨਾਂ ਨੇ ਬਚਨ ਕੀਤਾ, ਸਾਡੇ ਪਾਣੀ ਖੋਹ ਲਏ, ਸਾਡਾ ਚੰਡੀਗੜ੍ਹ ਖੋਹ ਲਿਆ, ਸਾਡੇ ਜਿਹੜੇ ਪੰਜਾਬੀ ਦੇ ਉੱਤੇ ਹੱਕ ਮਾਰੀ ਜਾਂਦੇ ਆ, ਅਸੀਂ ਸਰਕਾਰ ਨੂੰ ਇਹ ਕਹਿ ਦੇਣਾ ਚਾਹੁੰਦੇ ਆ ਵੀ ਇਨਸਾਫ ਇਨਸਾਫ ਦਿਓ, ਨਾਲੇ ਸਾਡੇ ਬੰਦੀ ਸਿੰਘ ਰਿਹਾ ਕਰੋ। ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਆ। ਅਸੀਂ ਸਾਰੀਆਂ ਫੌਜਾਂ ਨੂੰ ਕਹਿੰਦੇ ਆ ਵੀ ਫੌਜੋ ਤਕੜੇ ਹੋ ਕੇ ਗੁਰਸਿੱਖ ਬਣੋ। ਜੀ ਕੀ ਫਤਿਹ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।